ਸ਼੍ਰੀ ਅਕਾਲ ਬਾਈ ਜੀ, ਤੇ ਨਵਾਂ ਅਪਡੇਟ ਲੈ ਕੇ ਫੇਰ ਹਾਜ਼ਰ ਹੋਏ ਹਾਂ। ਤੇ ਡਿਟੇਲ ਇਹ ਸੀ ਬਾਈ ਜੀ ਕਿ ਅੱਜ ਹੀ ਅਸੀਂ ਸਵੇਰੇ ਉੱਠ ਕੇ ਜਦੋਂ ਨਿਊਜ਼ ਦੇਖੀ, ਨਿਊਜ਼ ਦੇ ਉੱਤੇ ਚੱਲ ਰਿਹਾ ਸੀ ਲਾਈਵ US ਦੇ ਟਰੰਪ ਪ੍ਰਧਾਨ ਮੰਤਰੀ ਦੀ ਨਿਊਜ਼। ਤਾਂ ਦਿੱਕਤ ਇਹ ਆ ਕਿ ਅੱਜ ਹੀ ਉਹਨਾਂ ਨੇ ਦਸਤਖਤ ਕਰਤੇ, ਤੇ ਉਹ ਦਸਤਖਤ ਇੱਦਾਂ ਕਰਤੇ ਬਾਈ ਜੀ ਕਿ ਉਹਨਾਂ ਨੇ 12 ਕੰਟਰੀਆਂ ਦੇ ਉੱਤੇ ਰੋਕ ਲਾਤੀ ਕਿ 12 ਕੰਟਰੀਆਂ ਦੇ ਹੁਣ ਜੋ ਵੀ 12 ਕੰਟਰੀਆਂ ਲਿਸਟ ਦੇ ਉੱਤੇ ਤੁਹਾਨੂੰ ਨਾਮ ਤੁਸੀਂ ਪੜ੍ਹ ਸਕਦੇ ਹੋ, ਨਾਮ ਤੁਹਾਨੂੰ ਦਿੱਤੇ ਨੇਗੇ ਕਿ ਕਿਹੜੀ ਕਿਹੜੀ ਕੰਟਰੀ ਆ ਉਹ। ਤੇ ਤਕਰੀਬਨ ਜਿਹੜੀਆਂ ਹੈਗੀਆਂ ਸੀ ਉਹਨਾਂ ਦੇ ਉੱਤੇ ਟੋਟਲੀ ਪਾਬੰਦੀ ਲਾਤੀ ਬਾਈ ਜੀ। ਉਹ ਕੰਟਰੀਆਂ ਦੇ ਲੋਕ ਹੁਣ ਨਹੀਂ ਆ ਸਕਦੇ। ਇਹਨਾਂ ਦੇ ਵਿੱਚ ਹੋਰ ਸੱਤ ਕੰਟਰੀਆਂ ਐਡ ਕੀਤੀਆਂ ਨੇਗੀਆਂ। ਉਹ ਸੱਤ ਕੰਟਰੀਆਂ ਦੇ ਨਾਮ ਵੀ ਇਸ ਸਾਈਡ ਚੱਲ ਰਹੇ ਨੇ ਭਰਾ ਜੀ। ਉਹ ਸੱਤੇ ਕੰਟਰੀਆਂ ਦੇਖੋ, ਜਿਹੜੀਆਂ ਪੂਰੀ ਪਾਬੰਦੀ ਲਾਈ ਆ ਉਹ ਤਾਂ ਬਿਲਕੁਲ ਹੀ ਨਹੀਂ ਆ ਸਕਦੇ। ਉਹ ਕਹਿੰਦੇ ਇਸ ਕੰਟਰੀ ਦੇ ਲੋਕ ਬਹੁਤ ਹੀ ਡੇਂਜਰਸ ਨੇਗੇ, ਜਿਹੜੇ ਇੱਥੇ ਸਾਡੇ ਆ ਕੇ ਮੰਨ ਲਓ ਕੋਈ ਕ੍ਰਾਈਮ ਕਰਦੇ ਨੇ, ਕਿਸੇ ਵੀ ਗਤੀਵਿਧੀ 'ਚ ਸ਼ਾਮਲ ਹੁੰਦੇ ਨੇ, ਤੇ ਕਹਿੰਦੇ ਉਹ ਦੇਸ਼ ਦੇ ਲੋਕ ਬਿਲਕੁਲ ਹੀ ਵਧੀਆ ਨਹੀਂ, ਉਹ ਦੇਸ਼ਾਂ ਨੂੰ ਕੋਰੀ ਨਾਂਹ ਗੀ, ਉਹ ਦੇਸ਼ ਦੇ ਲੋਕ ਇਸ ਕੰਟਰੀ ਦੇ, ਸਾਡੀ ਕੰਟਰੀ ਦੇ ਵਿੱਚ ਨਹੀਂ ਪੈਰ ਰੱਖ ਸਕਦੇ। ਪੂਰੀ ਤਰ੍ਹਾਂ ਰੋਕ ਲਾਤੀ। ਉਹਦੇ ਵਿੱਚੋਂ ਸੱਤ ਕੰਟਰੀਆਂ ਹੋਰ ਨੇ। ਉਹ ਕਹਿੰਦੇ ਸੱਤ ਕੰਟਰੀਆਂ ਦੇ ਲੋਕਾਂ ਉੱਤੇ ਹੋਰ ਵੀ ਪਾਬੰਦੀ ਆ, ਪਰ ਉਹ ਕੰਟਰੀਆਂ ਦੇ ਲੋਕ ਆ ਸਕਦੇ ਨੇ। ਉਹਨਾਂ ਦੇ ਡਾਕੂਮੈਂਟ ਉਹਨਾਂ ਨੂੰ ਬਹੁਤ ਬਹੁਤ ਹੀ ਕਹਿ ਲਓ ਵੀ ਜ਼ਿਆਦਾ ਪ੍ਰੀਖਿਆ ਕਰਨੀ, ਕਹਿ ਲਓ ਵੀ ਆਪਾਂ ਨੂੰ ਜ਼ਿਆਦਾ ਡਿਟੇਲ ਦੇ ਵਿੱਚ ਡਾਕੂਮੈਂਟ ਜਮ੍ਹਾਂ ਕਰਾਉਣੇ ਪੈਣਗੇ, ਕੋਈ ਇਹ ਬੰਦਾ ਪਿੱਛੇ ਕ੍ਰਾਈਮ ਤਾਂ ਨਹੀਂ ਕੀਤਾ ਜਾਂ ਇਹਦੀ ਲਿਸਟ ਕਿਹੋ ਜਿਹੀ ਆ, ਉਹਦਾ ਡਾਟਾ ਫੁੱਲ ਚੈੱਕ ਕਰਨਗੇ ਵੀ ਬੰਦਾ ਕਿਹੋ ਜਿਹਾ ਹੈ। ਤੇ ਉਹਨਾਂ ਵਿੱਚੋਂ ਤਾਂ ਉਹ ਸੱਤ ਕੰਟਰੀਆਂ ਨੇ ਜਿਹੜੀਆਂ ਬਾਈ ਜੀ ਤੁਸੀਂ ਨਾਮ ਦੇਖ ਰਹੇ ਹੋਵੋਗੇ, ਉਹਨਾਂ ਨੂੰ ਵੀ ਬੜੀ ਮੁਸ਼ਕਲ ਨਾਲ ਵੀਜ਼ਾ ਮਿਲੂਗਾ। ਹੁਣ ਇਹ ਸਮਝ ਲਓ ਵੀ ਕੋਈ ਚਾਂਸ ਨਹੀਂ ਵੀਜ਼ਾ ਮਿਲਣ ਦਾ। ਤੇ ਇਹਦੇ ਵਿੱਚ ਬਾਈ ਜੀ ਆਪਣੇ ਜੇ ਤੁਸੀਂ ਕਹੋ ਆਪਣੇ ਦੇਸ਼ ਨਹੀਂ ਸ਼ਾਮਲ ਹੈਗੇ, ਇਹ ਟੋਟਲੀ ਹੋਰ ਦੇਸ਼ ਨੇ। ਆਪਣੇ ਦੇਸ਼ ਨੂੰ ਜਿੱਦਾਂ ਚੱਲਦਾ ਆਉਂਦਾ ਸੀ ਉੱਦਾਂ ਹੀ ਆ, ਤੇ ਆਪਣੇ ਦੇਸ਼ ਦੇ ਜਿੱਦਾਂ ਲੱਗਦੇ ਸੀ ਵੀਜ਼ੇ ਉਹ ਲੱਗਦੇ ਹੀ ਆਉਂਦੇ ਨੇਗੇ, ਕਹਿ ਲਓ ਪੜ੍ਹਾਈ ਤੌਰ ਤੇ ਜਾਂ ਕਿੱਦਾਂ। ਹੁਣ ਪੜ੍ਹਾਈ ਤੌਰ ਵਾਲਿਆਂ ਦੇ ਬੰਦ ਕਰਤੇ, ਹੋਰ ਜਿਹੜੇ ਵੀ ਕੋਈ ਮਾੜੇ ਮੋਟੇ ਵੀਜ਼ੇ ਲੱਗਦੇ ਸੀ ਉਹ ਉੱਦਾਂ ਹੀ ਆ। ਆਪਣੇ ਤਾਂ ਵੈਸੇ ਵੀ ਡੇਟ ਬਹੁਤ ਲੰਮੀ ਮਿਲਦੀ ਆ। ਤੇ ਉਹਨਾਂ ਕੰਟਰੀਆਂ ਨੂੰ ਹੁਣ ਪੂਰੀ ਤਰ੍ਹਾਂ ਰੋਕ ਲਾਤੀ ਬਾਈ ਜੀ। ਤੇ ਹੁਣ ਉਹ ਮੰਨ ਲਓ ਵੀ ਉਹ ਕੰਟਰੀਆਂ ਦੇ ਬੰਦੇ ਬਿਲਕੁਲ ਨਹੀਂ ਆ ਸਕਦੇ, ਪੂਰੀ ਤਰ੍ਹਾਂ ਪਾਬੰਦੀ ਆ। ਸੱਤ ਕੰਟਰੀਆਂ ਜਿਹੜੀਆਂ ਦੂਜੀਆਂ ਤੇ ਟੈਂਪਰੇਰੀ ਆਰਜੀ ਰੋਕ ਲਾਈ ਹੈ ਕਿ ਭਾਈ ਉਹਨਾਂ ਨੂੰ ਬਹੁਤ ਡਾਕੂਮੈਂਟਾਂ ਦੇ ਵਿੱਚ ਦੀ ਲੰਘਣਾ ਪਊਗਾ, ਬਹੁਤ ਸਾਰੇ ਡਾਕੂਮੈਂਟ ਜਮ੍ਹਾਂ ਕਰਾਉਣਾ ਪੈਣਗੇ, ਇੰਟਰਵਿਊਆਂ ਦੇਣੀਆਂ ਪੈਣਗੀਆਂ। ਆ ਉਹ ਵੀ ਨਹੀਂ ਸਕਦੇ, ਕਿਉਂਕਿ ਜਦੋਂ ਹੁਣ ਜ਼ਿਆਦਾ ਪਾਬੰਦੀ ਕਰਤੀ ਬਾਈ ਜੀ, ਕਹਿੰਦੇ ਨੇ ਬ੍ਰੇਕ ਲਾਤੇ, ਫਿਰ ਆ ਕਿਵੇਂ ਜਾਣਗੇ? ਤੇ ਕੁੱਲ ਮਿਲਾ ਕੇ ਇਹ ਆ ਬਾਈ ਜੀ, ਉਹ ਕੰਟਰੀਆਂ ਦੇ ਬੰਦੇ ਹੁਣ USA ਵਿੱਚ ਪੈਰ ਨਹੀਂ ਰੱਖ ਸਕਦੇ।
ਤੇ ਹੁਣ ਗੱਲ ਆਪਣੇ ਦੇਸ਼ ਦੀ ਲਾ ਲਓ, ਆਪਣੇ ਦੇਸ਼ ਦੇ ਵਿੱਚ ਜੇ ਇੰਟਰਵਿਊ ਦਾ ਟਾਈਮ ਲੈਂਦੇ ਆ ਤਾਂ ਬਹੁਤ ਲੰਬੀ ਡੇਟ ਮਿਲਦੀ ਆ, ਬਹੁਤ ਫੀਸਾਂ ਨੇ, ਤਾਂ ਬੰਦੇ ਦਾ ਵੈਸੇ ਹੀ ਦਮ ਨਿਕਲ ਜਾਂਦਾ। ਤੇ ਕਾਫੀ ਸਾਲ ਪਹਿਲਾਂ ਮੈਂ ਨਿਊਜ਼ ਦੇ ਉੱਤੇ ਪੜ੍ਹਿਆ ਵੀ ਸੀ, ਉਹਨਾਂ ਦੀ ਵੈਬਸਾਈਟ ਤੇ ਜਾ ਕੇ ਚੈੱਕ ਵੀ ਕੀਤਾ ਸੀ। ਤੇ ਜੇ ਕਹਿੰਦੇ ਚਾਈਨਾ ਇੰਟਰਵਿਊ ਬੁੱਕ ਕਰਾਉਂਦਾ ਤਾਂ ਉਹਨੂੰ 48 ਘੰਟਿਆਂ ਦਾ ਟਾਈਮ ਮਿਲਦਾ, 48 ਘੰਟੇ ਦੇ ਵਿੱਚ ਚਾਈਨਾ ਦੇ ਲੋਕਾਂ ਦਾ ਵੀਜ਼ਾ ਆ ਜਾਂਦਾ ਗਾ। ਤੇ ਕਹਿੰਦੇ ਉਹ ਉੱਥੇ ਇੰਡੀਆ ਦੀ ਗੱਲ ਕਰੀਏ, 1.5 ਤੋਂ 2 ਸਾਲ ਲੱਗ ਜਾਂਦੇ ਬਾਈ ਵੀਜ਼ੇ ਦੇ ਪ੍ਰੋਸੈਸ ਨੂੰ। ਇੰਟਰਵਿਊ ਦਾ ਹੋ ਗਿਆ, ਉਹ ਤੋਂ ਬਾਅਦ ਵੀਜ਼ਾ, ਕਹਿੰਦੇ ਵੀ ਤਕਰੀਬਨ 2 ਸਾਲ ਦਾ ਸਾਰਾ ਸਮਾਂ ਲੱਗ ਜਾਂਦਾ ਅਪਲਾਈ ਕਰਨ ਤੋਂ ਬਾਅਦ। ਤੇ ਚਾਈਨਾ ਨੂੰ 48 ਘੰਟੇ 2 ਦਿਨਾਂ ਦੇ ਵਿੱਚ ਵੀਜ਼ਾ ਆ ਜਾਂਦਾ। ਤੁਸੀਂ ਦੇਖ ਲਓ ਬਾਈ ਕਿੰਨਾ ਫਾਸਟ ਦੇਸ਼ ਹੈਗਾ, ਜਿਹਨੂੰ USA ਸਿਰਫ 48 ਘੰਟਿਆਂ ਦੇ ਵਿੱਚ ਵੀਜ਼ਾ ਦੇ ਰਿਹਾ। ਇਹ ਉਹਦੀ ਕਾਬਲੀਅਤ ਆ ਬਾਈ, ਕਿਉਂਕਿ ਉੱਥੇ ਜਿਹੜੇ ਲੋਕ ਨੇ ਨਾ, ਸਾਰੇ ਲੋਕ ਮਿਹਨਤੀ ਬਾਹਲੇ ਨੇਗੇ ਤੇ ਉੱਤੇ ਲੈ ਕੇ ਹਰ ਕੋਈ ਟੈਕਨੋਲੋਜੀ ਦੇ ਵਿੱਚ ਕੰਮ ਕਰਦਾ। ਮਿਹਨਤ ਆਪਣੇ ਦੇਸ਼ 'ਚ ਵੀ ਹੈਗੀ ਆ ਵੀ ਨਹੀਂ ਹੈਗੀ, ਉੱਥੋਂ ਦੇ ਜਿਹੜੇ ਲੋਕ ਨੇ ਉਹ ਟੈਕਨੋਲੋਜੀ ਦੇ ਉੱਤੇ ਕੰਮ ਕਰਦੇ ਨੇ। ਤੇ USA ਇਸੇ ਕਰਕੇ ਉਹਨਾਂ ਨੂੰ 48 ਘੰਟਿਆਂ 'ਚ ਵੀਜ਼ਾ ਅਪਰੂਵਲ ਕਰਦਾ ਤਾ ਬਾਈ ਜੀ, ਕਿਉਂਕਿ ਉਹ ਸਾਰੇ ਟੈਕਨੋਲੋਜੀ 'ਚ ਨੇਗੇ, ਟੈਕਨੋਲੋਜੀ ਉਹਨਾਂ ਨੂੰ ਚਾਹੀਦੀ ਆ। ਤੇ ਆਪਣੇ ਦੇਸ਼ ਦੇ ਵਿੱਚ ਮਿਹਨਤੀ ਹੈਗੇ ਨੇ ਪਰ ਟੈਕਨੋਲੋਜੀ ਨਹੀਂ ਹੈਗੀ। ਲੋਕ ਟੈਕਨੋਲੋਜੀ ਕਨੀ ਘੱਟ ਗਏ ਨੇ, ਮਿਹਨਤ ਕਨੀ ਵੱਧ ਗਏ ਨੇ। ਤੇ ਤਾਂ ਕਰਕੇ 2 ਸਾਲ ਦਾ ਸਮਾਂ ਲੱਗ ਗਿਆ ਤਾਂ ਉਦੋਂ ਨੂੰ ਦਮ ਟੁੱਟ ਗਿਆ ਤਾ ਬਾਈ ਆਮ ਬੰਦੇ ਦਾ ਤਾਂ। ਤੇ ਬਾਕੀ ਅੱਜ ਦਾ ਅਪਡੇਟ ਇਹੀ ਸੀ ਬਾਈ ਜੀ ਕਿ ਬਹੁਤ ਸਾਰੀਆਂ ਕੰਟਰੀਆਂ ਦੇ ਵੀਜ਼ੇ ਉਹਨੇ ਪੂਰੀ ਤਰ੍ਹਾਂ ਹੀ ਰੋਕ ਲਾਤੀ, ਕੁਛ ਕੰਟਰੀਆਂ ਦੇ ਵੀਜ਼ਿਆਂ ਤੇ 7 ਤੇ ਟੈਂਪਰੇਰੀ ਰੋਕ ਲਾਤੀ। ਤੇ ਬਾਕੀ ਬਾਈ ਤੁਹਾਨੂੰ ਪਤਾ ਹੀ ਆ, ਜਿਹੜਿਆਂ ਨੂੰ ਟਾਈਮ ਪਾਸ ਹੀ ਮਿਲਦੇ ਨੇ ਵੀਜ਼ੇ, ਬੜੀ ਮੁਸ਼ਕਲ ਨਾਲ ਮਿਲਦੇ ਨੇ। ਤੇ ਅੱਗੇ ਆਉਣ ਵਾਲੇ ਸਮੇਂ 'ਚ ਹੋਰ ਕੀ ਕੁਛ ਹੋਊਗਾ, ਇਹ ਤੁਹਾਨੂੰ ਬਾਈ ਜੀ ਆਉਣ ਵਾਲੇ ਖਬਰਾਂ 'ਚ ਦਿਖਾਉਂਦੇ ਰਹਾਂਗੇ। ਤੁਹਾਡਾ ਦੇਖਣ ਲਈ ਬਹੁਤ ਧੰਨਵਾਦ ਤੇ ਅਗਲੀ ਵੀਡੀਓ 'ਚ ਫੇਰ ਮਿਲਦੇ ਹਾਂ। ਸਤਿ ਸ੍ਰੀ ਅਕਾਲ ਜੀ।